ਉਧਰ ਦੁਨੀਆ ਦਾ ਮਹਾਨ ਕਬੱਡੀ ਪਲੇਅਰ ਜਲਾਲਪੁਰੀਆ ਪਾਲਾ ਗਰਾਊਂਡ 'ਚ ਆ ਗਿਆ।
ਜਿਹੜੇ ਜਿਹੜੇ ਪਾਲੇ ਜਲਾਲਪੁਰੀਏ ਨੂੰ ਪਿਆਰ ਕਰਦੇ, ਇੱਕ ਵਾਰੀ ਫਿਰ।
ਵਾਹ, ਡਾਕਟਰ ਮੱਘਰ ਸਿਹਾਲ ਵੀ ਆ ਗਿਆ। ਜਲਾਲਪੁਰੀਏ ਪਾਲੇ ਦਾ ਪਿਆਰ ਕਹਿੰਦੇ ਡਾਕਟਰ ਮੱਘਰ ਸਿਹਾਲ ਦੇ ਨਾਲ ਹੈ। ਸਿਹਾਲ ਵਾਲਾ ਮੱਘਰ ਕਹਿੰਦਾ ਵੀ 1 ਫਰਵਰੀ ਨੂੰ ਸਿਹਾਲ ਦੇ ਵਿੱਚ ਵੀ ਜਲਾਲਪੁਰੀਆ ਪਾਲਾ ਕਹਿੰਦੇ ਕਹਿਰ ਕਰੂਗਾ। ਮਹਾਨ ਕਬੱਡੀ ਪਲੇਅਰ ਜਲਾਲਪੁਰੀਆ ਪਾਲਾ ਕਹਿੰਦੇ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ। ਫਾਈਨਲ ਦੀਆਂ ਟੀਮਾਂ। ਜਲਾਲਪੁਰੀਆ ਪਾਲਾ, ਪਾਲਾ ਗੁੱਸਾ ਕਰਨਾ ਵੀ ਤੂੰ ਲੇਟ ਆਇਆ, ਪਰ ਬੌਪਰ ਆ ਗਈ ਕਹਿੰਦੇ, ਪਰ ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ ਭਰਾ ਸਾਡਾ, ਪਰ ਜ਼ਰੂਰੀ ਰੁਝੇਵਾਂ ਸੀਗਾ, MRI ਕਰਾਈ ਪਟਿਆਲਿਓ, ਤਾਂਹੀਓ ਮੇਰੇ ਵੀਰੋ ਲੇਟ ਹੋਇਆ ਹੈ। ਪਹੁੰਚਿਆ ਵਾ ਤਾਂ ਸਵੇਰ ਦਾ, ਦੁਗਾਲ ਪਰਿਵਾਰ ਸਮੇਤ ਪੁੱਜਾ ਹੋਇਆ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਯਾਰੀਆਂ ਨੇ, ਇਹ ਪਿਆਰ ਅਸੀਂ ਉਡੀਕਦੇ ਸੀ ਯਾਰ ਵੀ ਕੁਸ਼ਤੀ ਕੌਣ ਸ਼ੁਰੂ ਕਰਾਊਗਾ। ਆਹ ਵੇਖੋ ਕਿੱਡਾ ਮੱਲ ਵਾਹਿਗੁਰੂ ਨੇ ਭੇਜਿਆ ਖੇਡ ਮੈਦਾਨ ਅੰਦਰ। ਇਹ ਕੁਸ਼ਤੀ ਮੇਰੇ ਵੀਰੋ ਸ਼ੁਰੂ ਹੋ ਚੁੱਕੀ ਹੈ। ਜਲਾਲਪੁਰੀਏ ਪਾਲੇ ਲਈ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਬੇਨਤੀ ਹੈ, ਡਾਕਟਰ ਮੱਘਰ ਸਿਹਾਲ ਜਲਾਲਪੁਰੀਆ ਪਾਲਾ ਕਹਿੰਦਾ 1 ਫਰਵਰੀ ਸਿਹਾਲ ਦੇ ਵਿੱਚ ਮੇਲਾ ਹੋਵੇਗਾ, 2 ਲੱਖ 1.5 ਲੱਖ ਪ੍ਰਾਈਜ਼, ਬੈਸਟਾਂ ਨੂੰ 1-1 ਲੱਖ ਤੇ ਆਰਨੇ ਦਾ ਖੁੱਲ੍ਹਾ ਅਖਾੜਾ। ਪਰ ਇੱਧਰ ਕੁਸ਼ਤੀ ਚੱਲ ਰਹੀ ਹੈ। ਆਓ ਕਹਿੰਦੇ ਬੱਲੇ ਬੱਲੇ ਹੋ ਰਹੀ ਆ ਖੇਡ ਮੈਦਾਨ ਦੇ ਵਿੱਚ। ਆਓ ਚਰਚਾ ਵੱਡੀ ਹੈ। ਪੂਰਾ ਗਰਾਊਂਡ ਦੇ ਵਿੱਚ ਆ ਜੇ। ਬਿੰਦਰੀ ਢੰਡਿਆਲ ਸਾਡਾ ਵੀਰ ਆਇਆ, ਬਹੁਤ ਬਹੁਤ ਧੰਨਵਾਦ ਹੈ ਮਨਦੀਪ ਹੋਣੀਆਂ ਦਾ, ਬਿੰਦਰੀ ਹੋਣੀ ਸਾਡੇ ਵੀਰ ਨੇ।
ਕਰ ਦਈਏ। ਆਜੋ। ਇੱਧਰ ਆ ਜਾਓ ਬਈ। ਇੱਧਰ ਨੂੰ ਵੀਰੇ, ਇੱਧਰ ਨੂੰ ਮੂੰਹ ਕਰ। ਹਾਂ, 50,000 ਰੁਪਇਆ ਟੂਰਨਾਮੈਂਟ ਦੇ ਲਈ ਸੇਵਾ ਸਿੰਘ ਜੀ ਰਾਣਾ ਵੱਲੋਂ।
ਇੱਧਰ, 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 ਇੱਧਰ।
ਫੁੱਲ ਫੋਟੋ ਕਰਾ ਕੇ ਰੱਖ ਲਾ।
ਰਸ਼ਮੀਤ ਦੁਗਾਲ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ। ਸਰਦਾਰ ਸੇਵਾ ਸਿੰਘ ਜੀ ਰਾਣੇ ਨੇ ਇਹ ਅਨਾਉਂਸਮੈਂਟ ਕਰਾਈ ਹੋਈ ਹੈ ਵੀ ਜਿੰਨਾ ਟਾਈਮ ਸਰਹਾਲਾ ਰਣੂਆ ਖੇਡੂਗੀ ਤੇ ਹਰ ਸਾਲ ਰਸ਼ਮੀਤ ਦੁਗਾਲ ਦਾ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਜਿਹੜਾ ਮਾਨ ਸਨਮਾਨ ਮੇਰੇ ਵੀਰੋ ਉਹ ਹੋਇਆ ਕਰੇਗਾ। ਅੱਜ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਇਹ ਮਾਨ ਸਨਮਾਨ ਜਿਹੜਾ ਹੈ ਮੇਰੇ ਵੀਰੋ ਕੀਤਾ ਗਿਆ ਹੈ। ਇੱਧਰ ਸਾਡਾ ਵੀਰ ਦੀਪ ਢੰਡਵਾੜ ਤੇ ਨਾਲ ਬਿੰਦਰ ਢੰਡਿਆਲ ਆਸਟ੍ਰੇਲੀਆ ਤੋਂ ਸਾਡੇ ਭਰਾ ਨੇ, ਪਾਲ ਭੰਗੂ ਹੋਣਾਂ ਦੇ ਦੋਸਤ ਨੇ, ਬਿੱਟੂ ਦੁਗਾਲ ਨੂੰ ਛੋਟੇ ਛੋਟੇ ਹੁੰਦੇ ਵੇਖਦੇ ਰਹੇ ਐ। ਉਹਨਾਂ ਵੱਲੋਂ 50,000 ਦੇ ਨਾਲ ਇਹ ਜਿਹੜਾ ਰਸ਼ਮੀਤ ਦੁਗਾਲ ਦਾ ਮਾਨ ਸਨਮਾਨ ਜਿਹੜਾ ਹੈ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ।
50000 ਰੁਪਇਆ ਸਰਦਾਰ ਸੇਵਾ ਸਿੰਘ ਜੀ ਰਾਣਾ ਵੱਲੋਂ ਇਸ ਕਬੱਡੀ ਕੱਪ ਦੇ ਲਈ ਆਇਆ ਹੈ। ਤੇ ਸਭ ਤੋਂ ਵੱਡੀ ਗੱਲ, ਕੱਲ ਗੁਲਾਮ ਅਬਾਸ ਬੱਟ ਦਾ ਫੋਨ ਆਇਆ, ਕਹਿੰਦਾ ਵੀ ਅਸੀਂ ਨਨਕਾਣਾ ਸਾਹਿਬ ਦੇ ਵਿੱਚ ਕੱਪ ਕਰਵਾ
ਮਾਲਵਿੰਦਰ ਨਿਹਾਲ ਵਾਲਾ ਕਹਿੰਦਾ ਜੇ ਲਖੇ ਦਾ ਪੁੱਤਰ, ਨਿਹਾਲਗੜ੍ਹ ਵਾਲਾ ਕਹਿੰਦਾ ਹੈ ਜੇ ਲਾਖੇ ਦਾ ਪੁੱਤਰ।
ਉਹ ਕਹਿੰਦੇ ਵੀ ਅਸੀਂ ਨਨਕਾਣਾ ਸਾਹਿਬ ਦੇ ਵਿੱਚ ਕੱਪ ਕਰਵਾ ਰਹੇ ਹਾਂ ਤੇ ਜਿਹਦਾ ਪਹਿਲਾ ਪ੍ਰਾਈਜ਼ 7 ਲੱਖ ਹੈ ਮੇਰੇ ਵੀਰੋ, ਉਹ ਪਹਿਲਾ ਪ੍ਰਾਈਜ਼ ਵੀ ਸਰਦਾਰ ਸੇਵਾ ਸਿੰਘ ਰਾਣੇ ਵੱਲੋਂ ਦਿੱਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸੇਵਾ ਸਿੰਘ ਰਾਣੇ ਦੀ ਕੱਲੇ ਪੰਜਾਬ ਦੀ ਕਬੱਡੀ ਨੂੰ ਦੇਣ ਨਹੀਂ, ਉਹ ਪਾਕਿਸਤਾਨ ਦੇ ਵਿੱਚ ਵੀ ਖਿਡਾਰੀਆਂ ਨੂੰ ਪ੍ਰਮੋਟ ਕਰਦਾ ਹੈ, ਉਹ ਕੈਨੇਡਾ ਦੇ ਵਿੱਚ ਗਏ ਖਿਡਾਰੀਆਂ ਦਾ ਵੀ ਮੇਰੇ ਵੀਰੋ ਵੱਧ ਚੜ ਕੇ ਸਤਿਕਾਰ ਕਰਦਾ ਹੈ। ਦਰਵੇਸ਼ ਬੰਦਾ ਹੈ, ਸੱਚਾ ਆਸ਼ਿਕ ਹੈ ਖੇਡ ਕਬੱਡੀ ਦਾ। ਆਓ ਮੇਰੇ ਵੀਰੋ, ਇੱਧਰ ਮੇਰਾ ਖਿਆਲ ਆ ਵੀ ਕੁਸ਼ਤੀ ਹੁਣ ਆਪਾਂ ਬੰਦ ਕਰਵਾ ਦਈਏ ਤੇ ਬੜੀ ਵਧੀਆ ਗੱਲ ਹੋਊਗੀ ਔਰ ਇਸ ਤੋਂ ਬਾਅਦ ਫਾਈਨਲ ਮੈਚ।